ਵਿੱਚੋਂ ਫੜ ਕੇ ਲਾਉਣਾ, ਠੀਕ ਆ, ਉਹਦਾ ਦਿਖਾਉਂਗਾ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਬਾਰਡਰ ਵਲੌਗ ਤੋਂ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਜਿਵੇਂ ਕਿ ਅੱਜ ਆਪਾਂ ਆਏ ਹਾਂ ਜੀ ਰੋਮੀ ਉਸਤਾਦ ਜੀ ਜਰਮਨ ਵਾਲੇ, ਉਹਨਾਂ ਦੀ ਛੱਤ ਤੇ, ਤੇ ਨਾਲ ਉਹਨਾਂ ਦੇ ਬੇਟਾ ਜੀ ਸਨੀ ਵੀਰ ਜੀ ਹੁਣੀ, ਤੇ ਨਾਲ ਆਪਣੇ ਵੀਰ ਜੀ ਹੁਣੀ ਸਾਬੀ ਵੀਰ ਜੀ। ਸੋ ਇੱਥੇ ਜਿਹੜਾ ਸ਼ੌਂਕ ਕਰਦੇ ਨੇ ਸਾਰੇ ਰਲ ਮਿਲ ਕੇ, ਤੇ ਆਪਾਂ ਜਿਹੜੇ ਤੁਹਾਨੂੰ ਪਹਿਲਾਂ ਬਰੀਡਰ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਇਆ, ਹੁਣ ਵੀ ਤੁਹਾਨੂੰ ਆਪਾਂ ਇਹਨਾਂ ਦੇ ਜਿਹੜੇ ਬਰੀਡਰ ਕਬੂਤਰ ਉਹਨਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਆ। ਤੇ ਹੁਣ ਆਪਣੇ ਸਨੀ ਵੀਰ ਜੀ ਤੇ ਸਾਬੀ ਵੀਰ ਜੀ ਤੁਹਾਨੂੰ ਹੁਣ ਆਪਣੇ ਸ਼ੌਂਕ ਕਰਾਉਣਗੇ ਜੀ। ਆਓ ਜੀ, ਚੱਲਦੇ ਹਾਂ ਆਪਾਂ ਫੇਰ ਤੁਹਾਨੂੰ ਸ਼ੌਂਕ ਕਰਾਉਂਦੇ ਜੀ। ਗਰਮੀ ਦੇ ਕਾਰਨ ਜਿਹੜਾ
ਟੀ ਟਾਈਮ ਕੀਤਾ ਸੀ ਜੀ ਥੋੜਾ ਜਿਹਾ ਅਸੀਂ। ਲਓ ਜੀ,
ਲਓ ਜੀ, ਹੁਣ ਤੁਹਾਨੂੰ ਵੀਰ ਜੀ ਨੀ ਸ਼ੌਂਕ ਕਰਾਉਣ ਲੱਗੇ ਨੇ ਡੱਬ ਵਾਲਾ ਪੇਅਰ।
ਆ ਸਭ ਆ ਭਾਈ ਕਬੂਤਰ,
ਛਾਵੇਂ ਲੈ ਜਾਈਏ।
ਆ ਭਾਜੀ ਕਬੂਤਰ ਦੱਬ।
ਇਹ ਜੀ ਹੁਣ ਤੁਹਾਨੂੰ ਆਪਾਂ ਇਹਨਾਂ ਦੇ ਜਿਹੜੇ ਬਰੀਡਰ ਕਬੂਤਰ ਉਹਨਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਪਏ ਹਾਂ। ਠੀਕ ਹੈ ਜੀ।
ਤੇ ਆਹ ਦੇਖੋ ਚੌਲੇ ਪਏ ਆ ਵੀ। ਬਹੁਤ ਟੌਪ ਕਲਾਸ ਕਬੂਤਰ ਹੈਗਾ।
ਲਓ ਜੀ,
ਉੱਤੇ ਛੱਡ ਕੇ ਦਿਖਾ ਦਿਓ ਕਬੂਤਰ, ਹੱਥ ਨਹੀਂ ਲੱਗਣ ਦਿਆ।
ਆਹ ਤੇ ਪੰਜ।
ਛੱਡ ਕੇ ਦਿਖਾ ਦਿਓ ਉੱਪਰ।
ਲਓ ਜੀ,
ਆਹ ਫੀਮੇਲ ਜੇ ਜਿਹੜੀ ਉਹਦੇ ਨਾਲ ਲੱਗੀ ਹੈ ਜੀ, ਤੁਹਾਨੂੰ ਅੱਖ ਦਾ ਪਹਿਲਾਂ ਸ਼ੌਂਕ ਕਰਾਉਂਦੇ।
ਜੋੜਾ ਨਹੀਂ ਹੱਥ ਲੱਗਣ ਦਿੰਦਾ, ਹੱਥ ਨਹੀਂ ਲੱਗਣ ਦਿੰਦਾ ਬਸ।
ਆਹ ਤੇ ਪੰਜ। ਲਓ ਜੀ, ਸਾਬੀ ਵੀਰਾਂ ਤੁਹਾਨੂੰ ਛੱਡ ਕੇ ਦਿਖਾਉਂਦਾ ਹੈ, ਠੀਕ ਹੈ ਜੀ। ਜੋੜੇ ਦਾ ਸ਼ੌਂਕ ਕਰ ਲਿਓ ਤੁਸੀਂ।
ਨਾਮ ਫੀਮੇਲ ਹੈਗੀ।
ਆਹ ਮਾਦੀ ਜੇ,
ਇਹ ਜੇ ਫੀਮੇਲ ਜੀ।
ਆਹ ਨਰ ਜੇ। ਚੱਲ
ਦੋ ਤਿੰਨ ਓਕੇ।
ਲਓ ਜੀ, ਆਹ ਜੀ ਨਰ, ਇਹਦੀ ਅੱਖ ਦਾ ਸ਼ੌਂਕ ਕਰੋ ਜੀ।
ਵਾੜੀ ਹੈ।
ਇਹ ਕਬੂਤਰ ਦੀ ਡਾਰ ਨਹੀਂ ਪੂਰੀ ਹੁੰਦੀ।
ਲਓ ਜੀ, ਹਾਂਜੀ ਵੀਰ ਜੀ।
ਇਹਦੀ ਕਬੂਤਰ ਦੀ ਡਾਰ ਪੂਰੀ ਨਹੀਂ ਹੁੰਦੀ ਰਾਤ ਰਹਿਣ ਦਾ ਬਾਹਰ।
ਅੱਛਾ ਜੀ, ਇਹ ਕਬੂਤਰ ਜਿਹੜਾ ਵੀਰ ਜੀ ਨੇ ਕਹਿੰਦੇ ਪਏ ਵੀ ਇਹ ਰਾਤ ਬਾਹਰ ਰਹਿ ਜਾਂਦਾ ਵਾ, ਇਹਦੀ ਉਡਾਰ ਜਿਹੜੀ ਪੂਰੀ ਨਹੀਂ ਹੁੰਦੀ।
ਇਹਨੂੰ ਜੋੜਾ ਜੀ ਰੱਖਿਆ ਤਾਂ ਕਰਕੇ।
ਅੱਛਾ ਜੀ, ਇਹਨੂੰ ਜੋੜਿਆਂ 'ਚ ਰੱਖਿਆ ਵਾ ਤੇ ਜਿਹੜੀ ਇਹਦੇ ਨਾਲ ਮਾਦੀ ਪਾਈ ਉਹਦਾ ਵੀ ਤੁਹਾਨੂੰ ਨੈਕਸਟ ਸ਼ੌਂਕ ਕਰਾਵਾਂਗੇ ਜੀ। ਅੱਖ ਫੇਰ ਸ਼ੌਂਕ ਕਰਾ ਦਿਓ ਜੀ ਭਰਾਵਾਂ ਨੂੰ, ਜਿਹੜਾ ਰਾਤ ਜਿਹੜਾ ਵਾ
ਲਓ ਜੀ, ਜਿਹੜਾ ਕਿ
ਹਾਂ ਕੋਈ ਵੀ ਪਰਵਾਹ ਜਦੋਂ ਡਾਲੋ ਇਹਨੂੰ ਜੀ ਰਾਤ ਰਹਿ ਜਾਂਦਾ ਵਾ। ਬਾਕੀ ਇੱਕ ਦੋ ਡਾਰਾਂ ਡਾਓਗੇ ਉਸ ਤੋਂ ਬਾਅਦ ਇਹ ਜਿਹੜਾ ਰਾਤ ਸਿੱਧਾ ਹੀ ਭਾਵੇਂ ਜੇਠ ਆ ਤੇ ਭਾਵੇਂ ਹਾੜ ਆ ਜੀ। ਤੇ ਇਹਨੂੰ ਇਸ ਕਰਕੇ ਜੋੜਿਆਂ 'ਚ ਰੋਕ ਲਿਆ।
ਪਰ ਪੁਰ ਚੜੇ ਆ।
ਲਓ ਜੀ, ਝਾੜੇ ਪਿਆ ਕਬੂਤਰ। ਵੈਸੇ ਤੁਹਾਨੂੰ ਪ੍ਰੋਪਰ ਸ਼ੌਂਕ ਠੀਕ ਹੈ ਜੀ ਕਰਵਾਉਣਾ ਹੈ ਜਿੰਨਾ ਹੋ ਸਕੇ।
ਚਾਰ ਪੰਜ ਪੰਜੇ। ਹਾਂ ਭਾਈ।
ਇਹ ਕਲਰ ਹੈ ਜੀ।
ਹਾਂ ਨਰ ਜੀ।
ਅੱਖ ਜੀ ਆ।
ਲਓ ਜੀ, ਇਹਦੇ ਨਾਲ ਜਿਹੜੀ ਫੀਮੇਲ ਲੱਗੀ ਤੁਹਾਨੂੰ ਉਹ ਦਿਖਾਉਂਦੇ ਹਾਂ। ਇਹ ਵਾ ਜੀ ਜਿਹੜੀ ਇਹਦੇ ਨਾਲ ਫੀਮੇਲ ਲੱਗੀ ਹੈ ਜੀ, ਠੀਕ ਹੈ ਜੀ। ਅੱਖ ਦਾ ਸ਼ੌਂਕ ਕਰ ਲਓ ਪਹਿਲਾਂ।
ਕੱਟੀ। ਬਸ।
ਹਾਂ ਭਾਈ ਪੰਜੇ।
ਪੰਜਾਂ ਦਾ ਸ਼ੌਂਕ ਕਰਾ ਦਿਓ ਜੀ।
ਹਾਂ ਪੰਜੇ ਭਾਜੀ। ਹਾਂ ਪੰਜੇ। ਆਹ ਭਾਜੀ, ਉਹ ਵੀਰ ਭਰਾ ਕੋਈ ਆਇਆ ਸੀ ਜੋੜਾ।
ਲਓ ਜੀ,
ਝਾੜੇ ਪੈਂਦੇ ਨੇ ਕਬੂਤਰ
ਓਕੇ,
ਫੜੀ ਆ ਤੂੰ, ਤੇਰੇ ਕੋਲ ਭਾਵੇਂ ਟਿਕ ਜਾਵੇ, ਟਿਕਣ ਨਹੀਂ ਦੇ।
ਇਹ ਤੇ ਦੇ ਸਾਰੇ।
ਠੀਕ ਹੈ ਭਾਜੀ।
ਹਾਂਜੀ ਹਾਂਜੀ।
ਚਾਰ ਪੰਜ ਛੇ ਕਰੀਸ 'ਚ ਪਏ ਕਬੂਤਰ ਅੱਧੇ ਸਾਰੇ ਪਏ ਲਗਭਗ ਦੇ।
ਤੂੰ ਸੰਦੇ।
ਹਾਂ ਪੰਜੇ। ਹਾਂ ਦੇਖੋ।
ਆ ਕਬੂਤਰੀ ਦਾ ਸ਼ੌਂਕ ਕਰਾ, ਬਾਹਰ ਛੱਡ ਦੇ।
ਲਓ ਜੀ, ਇਹ ਫੀਮੇਲ ਤੁਹਾਨੂੰ ਠੀਕ ਹੈ ਜੀ ਜਿਹੜੀ ਉਹਦੇ ਨਾਲ ਲੱਗੀ ਹੋਈ ਹੈ ਜੀ, ਇਹ ਪੇਅਰ ਆ।
ਆਹ ਪੰਜੇ ਭਾਜੀ।
ਕਲਰ। ਲਓ ਜੀ, ਇਹ ਫੁੱਲ ਪੇਅਰ ਹੈ ਜੀ।
ਵਾਈਬ੍ਰੇਟਿੰਗ ਚੈੱਕ ਕਰੋ ਕਬੂਤਰ ਦੀ।
ਤਿੰਨ।
ਲਓ ਜੀ, ਇਹ ਕਿਹੜੇ ਕਬੂਤਰ ਵੀਰ ਜੀ ਨੇ ਇਹਨੂੰ ਤੁਹਾਨੂੰ ਦੱਸਣਗੇ ਜੀ।
ਸਿਆਲਕੋਟੀਆਂ ਚ ਹੀ ਹੈ ਭਾਜੀ ਜੋੜਾ।
ਪਿਓਰ ਸਿਆਲਕੋਟੀ।
ਲਓ ਜੀ,
ਇਹ ਸਿਆਲਕੋਟੀਆ ਕਬੂਤਰ ਵੇਖ ਲਓ ਜੀ, ਸ਼ੌਂਕ ਕਰੋ ਅੱਖ ਦਾ।
ਅੱਖ ਥੋੜੀ ਜਿਹੀ ਮੈਲੀ ਹੈ ਜੀ, ਇਸ ਕਰਕੇ ਥੋੜੀ ਕੈਮਰੇ 'ਚ ਵੀ ਉੱਦਾਂ ਦਾ ਕਲੀਅਰਿਟੀ ਨਹੀਂ ਆ ਰਹੀ। ਇਹ ਲਓ ਜੀ, ਚੈੱਕ ਕਰੋ ਜੀ, ਰਿੰਗ ਵਗੈਰਾ ਚੈੱਕ ਕਰੋ।
ਇਹ ਰਿੰਗ ਦਿਖਾਉਣੇ, ਮੈਂ ਦਿਖਾਉਣਾ ਕਬੂਤਰ ਫੋਟੋ ਲੱਗੀ।
ਹੁਣ ਚੈੱਕ ਕਰ ਲਓ, ਠੀਕ ਹੈ।
ਛੱਡ ਕੇ
ਆਹ ਪੰਜੇ ਭਾਜੀ ਦਾ।
ਬੱਚਾ
ਉਹ ਦੇਖੋ।
ਪੁੱਤਰੀ
ਲਓ ਜੀ ਵੀਰ ਜੀ, ਹੁਣ ਫੀਮੇਲ ਦਾ ਸ਼ੌਂਕ ਕਰਵਾਉਣਗੇ, ਠੀਕ ਹੈ ਜੀ ਤੁਹਾਨੂੰ ਹੁਣ, ਜਿਹੜੀ ਇਹਦੇ ਨਾਲ ਫੀਮੇਲ ਲੱਗੀ ਹੋਈ ਹੈ।
ਆਹ ਭਾਈ ਫੀਮੇਲ।
ਇਹ ਜੇ ਫੀਮੇਲ, ਠੀਕ ਹੈ ਜੀ। ਲਓ ਜੀ, ਅੱਖ ਦਾ ਸ਼ੌਂਕ ਕਰੋ ਵੀਰ ਜੀ,
ਆ ਬਿੱਠਾ ਲਾ ਲਈਏ ਇੱਕ ਵਾਰੀ ਯਾਰ।
ਠੀਕ ਹੈ ਜੀ।
ਆਹ ਟੇਲ। ਆਹ ਪੰਜੇ ਭਾਜੀ। ਤੇ ਆਹ ਜੇ।
ਯਾਰ ਦੂਰਾ ਛੱਡ ਕੇ ਦਿਖਾ।
ਲਓ ਜੀ, ਇਹ ਸਿਆਲਕੋਟੀ ਫੁੱਲ ਪੇਅਰ ਹੈ ਜੀ, ਕਰੋ ਜੀ ਸ਼ੌਂਕ।
ਕਬੂਤਰ ਕਿਹੜਾ ਹੋਇਆ? ਆਹ ਪੂਰਾ ਹੋਇਆ।
ਹੂੰ।
ਆ ਸਾਡੇ ਕੋਲ ਨਹੀਂ
ਲਓ ਜੀ, ਹੁਣ ਤੁਹਾਨੂੰ ਸਿਆਲਕੋਟੀ ਪੈਂਤੀਆਂ ਵਾਲੇ ਕਬੂਤਰਾਂ ਦਾ ਸ਼ੌਂਕ ਕਰਾਉਣ ਲੱਗੇ ਵੀਰ ਜੀ।
ਇੱਦਾਂ ਕਰਾ ਦੇ।
ਇਹ ਜੀ ਕਬੂਤਰ, ਠੀਕ ਹੈ ਜੀ।
ਭਾਈ ਵੱਲੋਂ ਗਿਫਟ ਹੀ ਆਇਆ ਤੁਹਾਡੇ ਭਾਈ ਨੂੰ ਯਾਦ ਹੋਵੇ ਨਾ।
ਲਓ ਜੀ, ਆ ਨਰ ਹੈਗਾ ਜੀ।
ਠੀਕ ਹੈ ਭਾਜੀ। ਇਕੱਠੇ ਹੋਇਆ ਕਬੂਤਰ। ਉਹ ਬੱਲੇ ਭਾਜੀ।
ਲਓ ਜੀ, ਆ ਨਰ ਜੀ, ਤੇ ਇਹ ਇਹਦੇ ਨਾਲ ਮਾਦੀ ਲੱਗੀ, ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਜੀ।
ਲਓ ਜੀ, ਇਹ ਮਾਦੀ ਹੈ ਜੀ, ਜਿਹੜੀ ਕਿ ਇਹਦੇ ਨਾਲ ਇਹ ਹੈ ਜੀ ਫੀਮੇਲ, ਜਿਹੜੀ ਉਸ ਮੇਲ ਦੇ ਨਾਲ ਕੀਤੀ ਹੈ ਜੀ। ਲਓ ਜੀ, ਇਹ ਫੁੱਲ ਪੇਅਰ ਹੈ ਜੀ, ਠੀਕ ਹੈ ਜੀ। ਇਹ ਨਰ ਆ ਤੇ ਨਾਲ ਇਹ ਮਾਦੀ ਹੈ।
ਲਓ ਜੀ, ਸਿਆਲਕੋਟੀ ਪੈਂਤੀ ਵਾਲਾ ਪੇਅਰ ਆ ਜੀ।
ਲਓ ਜੀ ਵੀਰ ਜੀ, ਗੋਲਡਨ ਕਬੂਤਰ ਦਾ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ, ਠੀਕ ਹੈ ਜੀ। ਇਹ ਵੀ ਇਹਨਾਂ ਬਰੀਡਿੰਗ 'ਚ ਰੱਖਿਆ ਹੋਇਆ, ਕਾਫੀ ਨਿਆਪ ਜੋੜਾ ਇਹਨਾਂ ਦਾ, ਠੀਕ ਹੈ ਜੀ। ਰਿਜ਼ਲਟ ਵਗੈਰਾ ਇਹਨਾਂ ਦੇ ਕਨਫਰਮ ਨਹੀਂ ਕੀਤੇ, ਬਾਕੀ ਬੱਚੇ ਵਗੈਰਾ ਆਏ ਇਹਨਾਂ ਦੇ।
ਬਾਕੀ ਉਡਾ ਕੇ ਵੇਖਾਂਗੇ ਭਾਈ ਰਿਜ਼ਲਟ ਕੀ ਹੈ।
ਲਓ ਜੀ, ਅੱਖ ਦਾ ਸ਼ੌਂਕ ਕਰੋ, ਕਲਰ ਹੀ ਬਹੁਤ ਸੋਹਣਾ ਕਲਰ ਹੈ ਜੀ, ਪੂਛ। ਲਓ ਜੀ, ਇਹ ਦੁਮ ਹੈ ਜੀ, ਇੱਕ ਪੱਤਾ, ਠੀਕ ਹੈ ਜੀ।
ਲਓ ਜੀ, ਆ ਪੰਜੇ
ਇਹ ਹੈ ਜੀ ਪੰਜੇ ਦੇ, ਇਹ ਕਲਰ ਹੈ ਜੀ। ਇਹਦੇ ਨਾਲ ਜਿਹੜੀ ਫੀਮੇਲ ਹੈ, ਠੀਕ ਹੈ ਜੀ, ਉਹਦਾ ਵੀਰ ਜੀ ਤੁਹਾਨੂੰ ਸ਼ੌਂਕ ਕਰਵਾ ਦਿੰਦੇ ਆ।
ਉਹ ਵੀ ਫੜ ਕੇ ਦਿਖਾ ਦਾਂਗੇ ਜੀ ਸਾਰੇ।
ਆ ਜੇ ਬੜੀ ਫੀਮੇਲ
ਚੱਲ ਇੱਥੇ।
ਇਹ ਹੈ ਜੀ ਫੀਮੇਲ, ਠੀਕ ਹੈ ਜੀ। ਅੱਖ ਦੇਖ ਲਓ, ਅੱਖ ਦੀ ਕੁਆਲਿਟੀ। ਇਹ ਹੈ ਜੀ ਪਰ, ਇਹ ਹੈ ਜੀ ਪੰਜੇ
ਆਹ ਪੰਜੇ ਦੇ।
ਜੀ। ਹੁਣ ਇੱਕ ਹੋਰ ਗੋਲਡਨ ਪੇਅਰ ਹੈ ਜੀ, ਵੀਰ ਜੀ ਹੁਣੀ ਉਹਦਾ ਤੁਹਾਨੂੰ ਸ਼ੌਂਕ ਕਰਵਾ ਦਿੰਦੇ ਆ, ਠੀਕ ਹੈ ਜੀ।
ਹੂੰ
ਲਓ ਜੀ, ਲਓ ਜੀ, ਇਹ ਹੈ ਜੀ ਅੱਖ, ਠੀਕ ਹੈ ਜੀ।
ਮਾਤੀ ਉਰੇ ਕਾਫੀ ਪਾ ਕੇ ਪੱਟ ਵੀਹ ਦਿੱਤੀ ਇਹਨੇ ਲਾਤੀ ਤੁਹਾਨੂੰ। ਲਾ ਕੇ ਦਿੱਤੀ।
ਉਹ ਯਾਰ
ਇਹਦੇ ਅੜ ਗਈ ਸੀ
ਇਹ ਹੈ ਜੀ ਪਰ ਇਹਦਾ
ਸਾਲੀ ਦੀ ਮਾਤੀ ਚਪਟੇ ਜਾਂਦੀ ਹੈ ਨਾ।
ਹੂੰ
ਸੇਮ ਹੀ ਕੁਆਲਿਟੀ ਜੀ।
ਤੇ ਆਹ ਤੇ ਪੰਜੇ।
ਇਹ ਇਹਦੇ ਪੰਜੇ ਆ ਜੀ। ਇਹਦੀ ਤੁਹਾਨੂੰ ਫੀਮੇਲ ਦਾ ਸ਼ੌਂਕ ਕਰਾ ਕੇ ਫਿਰ ਇਕੱਠੇ ਜੋੜੇ ਤੁਹਾਨੂੰ ਦੋਵੇਂ ਛੱਡ ਕੇ ਦਿਖਾ ਦਾਂਗੇ ਵੀਰ ਜੀ।
ਆਹ ਕਬੂਤਰ। ਆਹ ਭਾਜੀ ਫੀਮੇਲ।
ਲਓ ਜੀ, ਇਹਦੀ ਉਸ ਨਾਲ ਦੀ ਮਾਦੀ ਏ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਸ਼ੌਂਕ ਕਰਾਇਆ ਕਬੂਤਰ, ਉਹਦੀ ਮਾਦੀ ਇਹ।
ਉਹ ਪਾਰ ਦੀ ਮਾਦੀ ਲਿਆਂਦੀ।
ਠੀਕ ਹੈ ਜੀ। ਲਓ ਜੀ, ਪਾਰ ਦੀ ਮਾਦੀ ਵੀਰ ਜੀ ਨਹੀਂ ਕਹਿੰਦੇ ਪਏ ਵੀ ਆਪਣਾ ਲਿਆਂਦੀ ਆ। ਠੀਕ ਹੈ ਜੀ। ਤੇ ਇਹਦੀ ਜਿਹੜੀ ਕੜੀ ਵਗੈਰਾ ਲਾ ਦਿੱਤੀ ਸੀ ਤੇ ਇਹਦੇ ਹੁਣ ਪਰ ਦਾ ਸ਼ੌਂਕ ਕਰ ਲਓ। ਕੱਟੇ ਆ, ਬਰੀਡਿੰਗ 'ਚ ਪਾਏ ਆ ਕਬੂਤਰ ਇਸ ਟਾਈਮ, ਤੇ ਬਾਕੀ ਬੱਚੇ ਇਹਨਾਂ ਦੇ ਪਲਦੇ ਪਏ ਆ। ਤੇ ਨੈਕਸਟ ਟਾਈਮ ਜਦੋਂ ਆਪਾਂ ਵੀਡੀਓ ਬਣਾਉਣ ਆਵਾਂਗੇ, ਤੁਹਾਨੂੰ ਇਹਨਾਂ ਦੇ ਬੱਚਿਆਂ ਦਾ ਕੀ ਇਹਨਾਂ ਦੀ ਡਾਰ ਆ, ਸਾਰਾ ਕੁਝ ਤੁਹਾਨੂੰ ਡਿਟੇਲ ਦੇ ਨਾਲ ਆਪਾਂ ਜ਼ਰੂਰ ਦੱਸਾਂਗੇ।
ਲਓ ਜੀ, ਹੁਣ ਤੁਹਾਨੂੰ ਦੋਵੇਂ ਜੋੜੇ ਆਪਾਂ ਛੱਡ ਕੇ ਦਿਖਾ ਦਿੰਨੇ ਆ ਜੀ।
ਪਹਿਲਾਂ ਆ ਜੋੜਾ। ਲਓ ਜੀ, ਪਹਿਲਾਂ ਆਹ ਪੇਅਰ ਜੀ ਇੱਕ
ਲਓ ਜੀ, ਆਹ ਜਿਹੜਾ ਹੁਣ ਲਾਸਟ ਤੇ ਤੁਹਾਨੂੰ ਪੇਅਰ ਦਿਖਾਇਆ ਇਹ ਹੈ ਜੀ, ਤੇ ਜਿਹੜਾ ਉਸ ਤੋਂ ਪਹਿਲਾਂ ਦਿਖਾਇਆ ਇਹ ਇਹ ਵਾਲਾ ਪੇਅਰ ਹੈ। ਇਹ ਆ ਮਾਦੀ ਹੈ ਜਿਹੜੀ, ਠੀਕ ਹੈ ਜੀ। ਇਹਦਾ ਇਹ ਨਰ ਆ ਲਾਸਟ ਤੇ, ਇਹ ਨਰ ਆ ਜਿਹੜਾ, ਇਹਦੀ ਇਹ ਮਾਦੀ ਹੈ ਜੀ।
ਵੀਰ ਜੀ ਨੀ। ਠੀਕ ਹੈ ਜੀ। ਤੇ ਦੋਸਤੋ, ਜੇ ਇਹਨਾਂ ਤੁਹਾਨੂੰ ਕਬੂਤਰ ਵਧੀਆ ਲੱਗੇ ਹੋਣ ਤੇ ਕਮੈਂਟ 'ਚ ਜ਼ਰੂਰ ਆਪਣੇ ਦੱਸਿਓ ਵੀ ਤੁਹਾਨੂੰ ਇਹਨਾਂ ਦੇ ਕਬੂਤਰ ਜਿਹੜੇ ਕਿਵੇਂ ਦੇ ਲੱਗੇ ਆ। ਤੇ
ਨਾਲੇ ਆ ਆ ਪ੍ਰਧਾਨ ਸਾਡੇ ਨਾਲ ਕੋਠੇ ਤੇ ਕਰਾਉਂਦਾ ਪੂਰਾ ਦੌੜ ਭੱਜ ਜਿਹਨੇ ਕਰਨੀ ਹੁੰਦੀ ਨਾਲ।
ਲਓ ਜੀ, ਇਹ ਹੈ ਸਾਬੀ ਵੀਰ ਜੀ, ਠੀਕ ਹੈ ਜੀ।
ਹੋਰ ਬਾਈ।
ਦਾਰਾਂ ਤੋਂ ਲੈ ਕੇ ਸਾਰਾ ਕੰਮ ਨਾਲ ਹੁੰਦਾ।
ਦੇਖ ਰੇਖ ਸਾਰੀ ਇਹਨਾਂ ਦੇ ਅੰਡਰ 'ਚ ਹੈ ਜੀ, ਨਾਲ ਵੀਰ ਜੀ ਹੁਣੀ ਸਾਰਾ ਦੇਖ ਰੇਖ ਕਰਦੇ ਆ ਜੀ।